ਲਓ ਜੀ ਬਾਈ ਜੀ, ਇਹ ਹੈ ਰੋਪੜ ਦਾ ਹੈੱਡ। ਪਹਿਲਾਂ ਆਹ ਵਾਲਾ ਗੇਟ ਖੋਲ੍ਹਿਆ ਸੀਗਾ, ਇਹ ਦੇਖੋ ਕਿੰਨਾ ਵਹਾਅ ਹੋਇਆ। ਆਹ ਬੰਦ ਸੀਗਾ, ਇਹ ਖੋਲ੍ਹਿਆ ਤੇ ਪੂਰਾ ਹੁਣ ਛੱਲੋ ਛੱਲ ਹੋਇਆ ਪਿਆ ਕੰਮ। ਹੁਣ ਬਾਈ ਲੱਗਦਾ ਉਹ ਤੀਜਾ ਖੋਲ੍ਹੂਗਾ। ਆਹ ਬਾਈ ਹੋਣੀ ਲੱਗੇ ਹੋਏ ਆ ਖੋਲ੍ਹਣ। ਉਹ ਕੋਈ ਚੱਲੀ ਜਾਂਦਾ, ਪਤਾ ਨਹੀਂ ਕੀ ਆ।
ਆਪਣੇ ਆ ਕੇ।
ਹਾਂਜੀ, ਦੱਸੋ ਤੁਸੀਂ, ਕੀ ਵਿਚਾਰ ਹੈ ਤੁਹਾਡੇ ਹੁਣ ਇਹਦੇ ਬਾਰੇ?
ਇਹ ਬਸ ਬੰਦ ਕਰਤਾ ਜੀ ਉਹਨਾਂ ਨੇ।
ਮਾੜਾ ਚਲਾ ਕੇ ਵੇਖਿਆ ਨਾ?
ਮੈਂ ਚਲਾ ਕੇ ਦੇਖਿਆ ਸੀਗਾ।
ਕੋਈ ਕਹਿੰਦੇ ਕੁਝ ਫਸ ਗਿਆ ਸੀਗਾ ਵਿੱਚ ਕੋਈ।
ਹਾਂ, ਕੋਈ ਚੀਜ਼ ਪਾਸ ਆਊਟ ਕੀਤੀ ਉਹਨਾਂ ਨੇ, ਚੈੱਕ ਵੀ ਕੀਤਾ ਬਾਅਦ 'ਚ।
ਮੈਨੂੰ ਤਾਂ ਲੱਗਦਾ ਜਾਨਵਰ ਜੁਨਵਰ ਨਾ ਹੋਵੇ।
ਨਹੀਂ, ਕੋਈ ਪੱਤੇ ਵਗੈਰਾ ਸੀਗੇ।
ਪੱਤੇ ਜਾਂ ਕੋਈ ਦਰਖਤ ਦਰੁਖਤ ਟੁੱਟ ਗਿਆ ਹੋਣਾ। ਹੁਣ ਬਾਈ ਉਹਨਾਂ ਨੇ ਫਿਰ ਬੰਦ ਕਰਤਾ, ਹੁਣ ਵਹਾਅ ਇਹਦਾ ਥੋੜ੍ਹਾ ਘਟ ਗਿਆ। ਚਲੋ ਬਾਈ। ਇੱਧਰਲੇ ਤਾਂ ਬੰਦ ਹੀ ਆ ਸਾਰੇ। ਦਿਖਾਉਂਦੇ ਆ ਤੁਹਾਨੂੰ।
ਮੈਡਮ ਤਾਂ ਪੈਗ ਪੁਗ ਵੀ ਲਾ ਲੈਂਦੀ ਹੋਊਗੀ ਨਾ। ਯਾਰ, ਬੰਦਾ ਨਾ ਮੱਛੀ ਮੁੱਛੀ ਵੇਖੀ ਹੋਵੇ ਨਾ ਠੰਡ ਜਿਹੀ ਚ।
ਬਾਈ ਆ ਉੱਥੇ ਨਾ ਮੱਛੀ ਦੇਖਦਾ ਪਿਆ ਆ ਵੀ ਆ ਜਾਵੇ, ਕੁੰਡੀ ਲਾਈ ਹੋਈ ਆ ਬਾਈ ਨੇ। ਗੱਲਬਾਤ ਸੁਣਾ ਰਿਹਾ ਸੀ, ਕਹਿੰਦਾ ਕੱਲ੍ਹ ਪਰਸੋਂ ਦੇ ਮੈਂ 20 ਕਿਲੋ ਦਾ ਪੀਸ ਫੜਿਆ ਇੱਥੋਂ ਮੱਛੀ ਦਾ। ਇਹ ਜੀ ਟਿੱਬੀ ਸਾਹਿਬ ਗੁਰਦੁਆਰਾ।
ਲਓ ਬਾਈ, ਇਸ ਵੇਲੇ ਆ ਰੋਪੜ ਹੈੱਡ ਦੇ ਸਤਲੁਜ ਦੇ ਕਿਨਾਰੇ, ਜਿੱਥੇ ਬੋਟਿੰਗ ਹੁੰਦੀ ਹੈ। ਇਹ ਸਾਡਾ ਬਾਈ ਆ ਰੁਪਿੰਦਰ ਬਾਈ, ਆਪਣੇ ਨਾਲ ਹੀ ਆ ਦਫ਼ਤਰ 'ਚ। ਤੇ ਸੋਚ ਰਹੇ ਆ ਕਿ ਪੈਡਲ ਵਾਲੀ ਕਰੀਏ ਜਾਂ ਡੀਜ਼ਲ ਪੈਟਰੋਲ ਵਾਲੀ ਕਰੀਏ ਜਾਂ ਫਿਰ ਸਕੂਟਰ ਵਾਲੀ। ਚਲੋ ਦੇਖਦੇ ਆ। ਇਹ ਬਹੁਤ ਹੀ ਖੂਬਸੂਰਤ ਨਜ਼ਾਰਾ ਹੈ ਜੀ। ਤੇ ਪਾਣੀ ਕਾਫੀ ਚੜ੍ਹਿਆ ਹੋਇਆ। ਉਧਰ ਗੇਟ ਵੀ ਦੋ ਤਿੰਨ ਖੋਲ੍ਹੇ ਆ, ਤੁਹਾਨੂੰ ਦਿਖਾਏ ਆ ਪਹਿਲਾਂ ਵੀਡੀਓ 'ਚ। ਤੇ ਹੁਣ ਤਾਂ ਅਸੀਂ ਐਨ ਕਾਫੀ ਡੂੰਘਾ ਆ, ਜਾ ਵੀ ਸਕਦੇ ਆ ਵਿੱਚ।